ਘਰ ਹੈ ਇਹਦੀ ਆਪਾਂ ਗੱਲ ਨਾ ਸੁਣੀਏ, ਉਹਦੇ ਕੋਲ ਨਾ ਬੈਠੀਏ। ਆਪਣੇ ਕੋਲ ਪ੍ਰਾਹੁਣਾ ਆ ਜਾਏ, ਆਪਾਂ ਉਹਦੀ ਗੱਲ ਨਾ ਸੁਣੀਏ ਤੇ ਕਿੱਦਾਂ ਉਹ ਫੀਲ ਕਰਦਾ? ਕੋਈ ਵੀ ਆ ਜਾਏ, ਕੋਈ ਮਿਨਿਸਟਰ ਆ ਜਾਏ, ਉਹਨੂੰ ਸਾਰਾ ਪਰਿਵਾਰ ਉਹਦੇ ਆਲੇ ਦੁਆਲੇ ਹੁੰਦਾ, ਕੰਮ ਛੱਡ ਕੇ ਸਭ ਕੁਝ ਉਹਦੀ ਗੱਲ ਨੂੰ ਪਹਿਲ ਦਿੰਦਾ ਵੀ ਇਹਦੀ ਗੱਲ ਸੁਣੀਏ। ਸੋ ਮੈਂ ਤੇ ਇਹ ਜਿਹੀਆਂ ਜੋ ਬਚਨ ਆ ਨਾ, ਜੇ ਪਰਿਵਾਰ ਦਾ ਕੱਲਾ ਕੱਲਾ ਮੈਂਬਰ ਇੱਕ ਇੱਕ ਵੀ ਉਹ 'ਚ ਵੀ ਨਹੀਂ ਸਾਂਭ ਲਏ ਤੇ ਸਾਰੇ ਪਰਿਵਾਰ ਦੀਆਂ ਹਾਜ਼ਰੀਆਂ ਦਰਗਾਹ 'ਚ ਲੱਗ ਸਕਦੀਆਂ। ਅਸੀਂ ਸੰਤੋਖ ਲੱਭਦੇ ਫਿਰਦੇ ਹਾਂ। ਮਹਾਰਾਜ ਕਹਿੰਦੇ, ਆਹ ਸੰਤੋਖ ਰੁੱਖ ਆ ਇਹ, ਨਾਨਕ ਗੁਰ ਸੰਤੋਖ ਰੁੱਖ। ਇਹ ਸੰਤੋਖ ਦਾ ਹੀ ਰੁੱਖ ਆ, ਇੱਥੋਂ ਹੀ ਮਿਲਣਾ। ਜੇ ਸਾਨੂੰ ਵਿਸ਼ਵਾਸ ਹੁੰਦਾ, ਸਤਿਗੁਰ ਸਾਨੂੰ ਬਾਰ-ਬਾਰ ਦੱਸਦੇ ਆ, ਨਾਨਕ ਦੁਖੀਆ ਸਭ ਸੰਸਾਰ। ਜੇ ਇਸ ਬਚਨ ਤੇ ਵਿਸ਼ਵਾਸ ਆ ਜਾਏ, ਫਿਰ ਅਮਰੀਕਾ 'ਚ ਅਸੀਂ ਕਿੱਥੇ ਲੱਭ ਲਾਂਗੇ ਸੁੱਖ? ਜੇ ਗੁਰੂ ਨਾਨਕ ਸਾਹਿਬ ਨੇ ਕਹਿ ਤਾ ਵੀ ਸਾਰਾ ਸੰਸਾਰ ਹੀ ਦੁਖੀ ਹੈ, ਫਿਰ ਅਸੀਂ ਕਿਹੜੀ ਚੀਜ਼ 'ਚੋਂ ਸੁੱਖ ਲੱਭ ਲਾਂਗੇ? ਪਰ ਉਹਨੂੰ ਜੋ ਸਾਡੇ ਸੁੱਖ ਅਸੀਂ ਜੋ ਚਾਹਨਾ ਨੇ, ਉਹ ਇਹ ਨਹੀਂ ਕਹਿੰਦਾ ਵੀ ਇਹ ਤੁਹਾਡੇ ਕੋਲ ਹੋਣੇ ਨਹੀਂ ਚਾਹੀਦੇ।
Dad. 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 Hey, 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 hey. 911. 911. Dad. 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 Dad.
ਘਰ ਹੈ ਇਹਦੀ ਆਪਾਂ ਗੱਲ ਨਾ ਸੁਣੀਏ, ਉਹਦੇ ਕੋਲ ਨਾ ਬੈਠੀਏ। ਆਪਣੇ ਕੋਲ ਪ੍ਰਾਹੁਣਾ ਆ ਜਾਏ, ਆਪਾਂ ਉਹਦੀ ਗੱਲ ਨਾ ਸੁਣੀਏ ਤੇ ਕਿੱਦਾਂ ਉਹ ਫੀਲ ਕਰਦਾ? ਕੋਈ ਵੀ ਆ ਜਾਏ, ਕੋਈ ਮਿਨਿਸਟਰ ਆ ਜਾਏ, ਉਹਨੂੰ ਸਾਰਾ ਪਰਿਵਾਰ ਉਹਦੇ ਆਲੇ ਦੁਆਲੇ ਹੁੰਦਾ, ਕੰਮ ਛੱਡ ਕੇ ਸਭ ਕੁਝ ਉਹਦੀ ਗੱਲ ਨੂੰ ਪਹਿਲ ਦਿੰਦਾ ਵੀ ਇਹਦੀ ਗੱਲ ਸੁਣੀਏ। ਸੋ ਮੈਂ ਤੇ ਇਹ ਜਿਹੀਆਂ ਜੋ ਬਚਨ ਆ ਨਾ, ਜੇ ਪਰਿਵਾਰ ਦਾ ਕੱਲਾ ਕੱਲਾ ਮੈਂਬਰ ਇੱਕ ਇੱਕ ਵੀ ਉਹ 'ਚ ਵੀ ਨਹੀਂ ਸਾਂਭ ਲਏ ਤੇ ਸਾਰੇ ਪਰਿਵਾਰ ਦੀਆਂ ਹਾਜ਼ਰੀਆਂ ਦਰਗਾਹ 'ਚ ਲੱਗ ਸਕਦੀਆਂ। ਅਸੀਂ ਸੰਤੋਖ ਲੱਭਦੇ ਫਿਰਦੇ ਹਾਂ। ਮਹਾਰਾਜ ਕਹਿੰਦੇ, ਆਹ ਸੰਤੋਖ ਰੁੱਖ ਆ ਇਹ, ਨਾਨਕ ਗੁਰ ਸੰਤੋਖ ਰੁੱਖ। ਇਹ ਸੰਤੋਖ ਦਾ ਹੀ ਰੁੱਖ ਆ, ਇੱਥੋਂ ਹੀ ਮਿਲਣਾ। ਜੇ ਸਾਨੂੰ ਵਿਸ਼ਵਾਸ ਹੁੰਦਾ, ਸਤਿਗੁਰ ਸਾਨੂੰ ਬਾਰ-ਬਾਰ ਦੱਸਦੇ ਆ, ਨਾਨਕ ਦੁਖੀਆ ਸਭ ਸੰਸਾਰ। ਜੇ ਇਸ ਬਚਨ ਤੇ ਵਿਸ਼ਵਾਸ ਆ ਜਾਏ, ਫਿਰ ਅਮਰੀਕਾ 'ਚ ਅਸੀਂ ਕਿੱਥੇ ਲੱਭ ਲਾਂਗੇ ਸੁੱਖ? ਜੇ ਗੁਰੂ ਨਾਨਕ ਸਾਹਿਬ ਨੇ ਕਹਿ ਤਾ ਵੀ ਸਾਰਾ ਸੰਸਾਰ ਹੀ ਦੁਖੀ ਹੈ, ਫਿਰ ਅਸੀਂ ਕਿਹੜੀ ਚੀਜ਼ 'ਚੋਂ ਸੁੱਖ ਲੱਭ ਲਾਂਗੇ? ਪਰ ਉਹਨੂੰ ਜੋ ਸਾਡੇ ਸੁੱਖ ਅਸੀਂ ਜੋ ਚਾਹਨਾ ਨੇ, ਉਹ ਇਹ ਨਹੀਂ ਕਹਿੰਦਾ ਵੀ ਇਹ ਤੁਹਾਡੇ ਕੋਲ ਹੋਣੇ ਨਹੀਂ ਚਾਹੀਦੇ।
Dad. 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 Hey, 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 hey. 911. 911. Dad. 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 Dad.